ਬੋਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ। ਤੇ ਅੱਜ ਅਸੀਂ ਨਹਾਤੇ ਸੀਗੇ ਕੇਸੀ ਤੇ ਵਾਲਾਂ ਨੂੰ ਇਗਨੋਰ ਕਰਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਆਪਾਂ ਨਾ ਵਲੌਗਸ ਸਟਾਰਟ ਕਰੇ ਨੇਗੇ ਤੇ ਚੈਨਲ ਦਾ ਨੇਮ ਹੈ ਜਿਹੜਾ ਹਜੇ ਆਪਾਂ ਰੱਖਣਾ ਹੈਗਾ, ਤੇ ਜਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕੱਲ੍ਹ ਵਾਲੀ ਵੀਡੀਓ 'ਚ ਕਰ ਦਈਏ, ਚਾਹੇ ਦੀ ਅੱਜ ਆਪਾਂ ਲਿੰਕ ਪਾ ਦਈਏ ਸ਼ਾਮ ਤੱਕ, ਹਨਾ, ਤੇ ਤੁਸੀਂ ਚੈੱਕ ਕਰ ਲਿਓ। ਕਾਫੀ ਭੈਣਾਂ ਦੇ ਮੈਸੇਜ ਆਉਂਦੇ ਸੀਗੇ ਵੀ ਤੁਸੀਂ ਵਲੌਗ ਕਿਉਂ ਬੰਦ ਕੀਤੇ ਨੇਗੇ, ਤੇ ਜਰੂਰ ਹਨਾ ਸਪੋਰਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਜਿੰਨੀ ਸਪੋਰਟ ਤੁਸੀਂ ਮੇਰੀ ਇਹ ਚੈਨਲ ਤੇ ਕੀਤੀ ਹੈ, ਉਨੀ ਸਪੋਰਟ ਤੁਸੀਂ ਮੇਰੀ ਵਲੌਗਸ ਵਾਲੇ ਚੈਨਲ ਤੇ ਜਰੂਰ ਕਰਿਓ। ਤੁਹਾਨੂੰ ਡੇਲੀ ਵਲੌਗਸ ਦਿੰਦੇ ਰਹਾਂਗੇ, ਡੇਲੀ ਅਪਡੇਟ ਦਿੰਦੇ ਰਹਾਂਗੇ ਵੀ ਆਪਾਂ ਕਿੱਦਾਂ ਦਾ ਦਿਨ, ਆਪਾਂ ਕੀ ਕੁਛ ਕਰਦੇ ਆ, ਹਨਾ। ਤੇ ਵੈਸੇ ਤਾਂ ਚਲੋ ਸਾਡਾ ਕੰਮਾਂ ਕਾਰਾਂ ਦੇ ਵਿੱਚ ਹੀ ਦਿਨ ਨਿਕਲ ਜਾਂਦਾ ਬੁਟੀਕ ਦੇ ਵਿੱਚ, ਤੇ ਕੋਸ਼ਿਸ਼ ਕਰਿਆ ਕਰਾਂਗੇ ਵੀ ਡੇਲੀ ਆਪਾਂ ਉੱਥੇ ਵੀ ਐਕਟਿਵ ਰਹੀਏ। ਚਲੋ ਜੀ, ਸੂਟ ਦਿਖਾਉਣੇ ਆਪਾਂ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾਂ ਸੂਟ ਆਪਾਂ ਦਿਖਾਉਣੇ ਆ ਜੀ, ਤੁਸੀਂ ਦੇਖ ਸਕਦੇ ਹੋਗੇ ਫੁੱਲ ਪਿਓਰ ਟਿਸ਼ੂ ਦੇ ਵਿੱਚ ਹੈਗਾ ਪ੍ਰਿੰਟ, ਬਹੁਤ ਜ਼ਿਆਦਾ ਸੋਹਣਾ ਗ੍ਰੀਨ ਕਲਰ ਦਾ ਪ੍ਰਿੰਟ ਹੈਗਾ। ਤੇ ਇਹਦੇ ਨਾਲ ਇਸ ਤਰ੍ਹਾਂ ਮੈਚਿੰਗ ਸਲਵਾਰ ਰਹੂਗੀ ਇਦਾਂ, ਤੇ ਪ੍ਰਾਈਸ ਇਹਦਾ ਰਹੂਗਾ ਜੀ 2000। ਬ੍ਰਾਂਡ ਟੀਸਟਾ ਰਹੇਗਾ। ਤੁਸੀਂ ਦੇਖ ਸਕਦੇ ਹੋ ਸਟੈਂਪ ਤੁਹਾਨੂੰ ਹਰ ਇੱਕ ਫੈਬਰਿਕ ਤੇ ਮਿਲੂਗੀ। ਕਿਸੇ ਫੈਬਰਿਕ ਤੇ ਸਾਡੇ ਸਟੈਂਪ ਨਹੀਂ ਹੁੰਦੀ ਹੈਗੀ ਤਾਂ ਹਨਾ ਉਹ ਟੀਸਟਾ ਦਾ ਜੇ ਅਸੀਂ ਕਹਿੰਦੇ ਆ ਤਾਂ ਉਹ ਟੀਸਟਾ ਦਾ ਹੀ ਹੋਊਗਾ, ਕਿਉਂਕਿ ਉਹ ਸਟੈਂਪ ਨਾ ਕਈ ਵਾਰ ਜਦੋਂ ਪ੍ਰਿੰਟ ਕਟਿੰਗ ਹੁੰਦੇ ਨੇਗੇ, ਕਈ ਵਾਰ ਕਟਿੰਗ ਹੋ ਜਾਂਦੀ ਹੈਗੀ, ਤਾਂ ਕਰਕੇ। ਲਓ ਜੀ, ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਹਦੇ ਨਾਲ ਤੁਸੀਂ ਗ੍ਰੀਨ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਰੈਡੀ ਹੋਊਗਾ। ਤੇ ਪ੍ਰਾਈਸ ਹੈਗਾ ਮੈਚਿੰਗ ਦਾ 2000। ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਆਫਰ ਲੈ ਕੇ ਆਏਗੇ, ਬਹੁਤ ਵਧੀਆ ਟੀਸਟਾ ਦੇ ਇਹੀ ਸੂਟ ਸੀਗੇ ਜਿਹੜੇ ਪਹਿਲਾਂ ਕੋਸਟਲੀ ਸੀਗੇ। ਤੇ ਇਹਦੇ ਆਪਾਂ ਤੁਹਾਨੂੰ ਹੋਰ ਵੀ ਕਲਰ ਦਿਖਾ ਦਿੰਨੇ ਆਗੇ। ਤੇ ਅਗਲਾ ਕਲਰ ਇਹਦੇ ਵਿੱਚ ਆ ਜਾਊਗਾ ਜੀ, ਫਰੋਜੀ ਸ਼ੇਡ ਆ ਜਾਊਗਾ। ਸਾਰੇ ਸ਼ੇਡ ਨੇਗੇ ਇੱਕ ਤੋਂ ਇੱਕ ਹਟ ਕੇ ਨੇਗੇ। ਤੇ ਇਹਦੇ ਨਾਲ ਰਹੂਗੀ ਇਦਾਂ ਮੈਚਿੰਗ ਬਾਟਮ ਰਹੂਗੀ। ਲਓ ਜੀ, ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ, ਨਹੀਂ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਲੈ ਸਕਦੇ ਹੋਗੇ। ਬਾਕੀ ਆਪਣੇ ਬੁਟੀਕ ਤੇ ਜੇ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋਗੇ, ਅਵੇਲੇਬਲ ਹੈਗੀ ਹੈਗੀ। ਵਰਕ ਕਰਵਾਉਣਾ ਇਹਨਾਂ ਸੂਟਾਂ ਦੇ ਵਰਕ ਕਰਵਾ ਸਕਦੇ ਹੋਗੇ, ਮਸ਼ੀਨ ਐਂਡ ਆਰੀ ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ। ਠੀਕ ਹੈ ਜੀ, ਹਾਸੀ ਨਾ ਕਰੋ। ਚਲੋ ਜੀ, ਅਗਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਸਕਿਨ ਕਲਰ ਦੀ ਬਾਟਮ ਨਾਲ ਹੈਗਾ।
ਸਕਿਨ ਕਲਰ ਦੀ ਬਾਟਮ ਨਾਲ ਹੈਗਾ ਅਗਲਾ ਪ੍ਰਿੰਟ। ਜੇ ਤੁਸੀਂ ਇਦੋਂ ਹਨਾ ਡਾਰਕ ਕਿਸੇ ਵੀ ਬੇਸ ਦੀ ਬਾਟਮ ਲਗਾਉਣੀ ਹੈਗੀ, ਜਿੱਦਾਂ ਕਿ ਪਿੰਕ, ਪੀਚ ਸ਼ੇਡ, ਜਿੱਦਾਂ ਵੀ ਤੁਸੀਂ ਲਗਾਉਣਾ ਚਾਹੁੰਦੇ ਹੋਗੇ, ਉਦਾਂ ਤੁਸੀਂ ਸਾਨੂੰ ਦੱਸ ਸਕਦੇ ਹੋਗੇ, ਆਪਾਂ ਤੁਹਾਨੂੰ ਬਾਟਮ ਹੈ ਜਿਹੜੀ ਡਾਈ ਕਰਕੇ ਦੇਵਾਂਗੇ, ਪਰ ਪ੍ਰਾਈਸ ਤੁਹਾਨੂੰ ਇਹੀ ਮਿਲੂਗਾ 2000। ਚਾਹੇ ਤੁਸੀਂ ਇਹੀ ਸਕਿਨ ਕਲਰ ਦੇ ਵਿੱਚ ਲੈ ਲਓ, ਚਾਹੇ ਤੁਸੀਂ ਡਾਈ ਕਰਵਾ ਲਓ, 2000 ਪ੍ਰਾਈਸ ਰਹੂਗਾ। ਤੇ ਪ੍ਰਿੰਟ ਇਹਦੇ ਵਿੱਚ ਆਪਾਂ ਚਾਰ ਕਲਰ ਲੈ ਕੇ ਆਏ ਹੈਗੇ, ਚਾਰੋਂ ਬਹੁਤ ਜ਼ਿਆਦਾ ਸੋਹਣੇ ਨੇ। ਜਿੱਦਾਂ ਕਿ ਟੈਬੀ ਦਾ ਫੈਬਰਿਕ ਲਾਈਟ ਹੁੰਦਾ ਨਾ, ਉਦਾਂ ਹੀ ਇਹ ਫੈਬਰਿਕ ਹੈ ਜਿਹੜਾ ਲਾਈਟ ਹੈਗਾ। ਲਓ ਜੀ, ਅਗਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਦੇਖੋ ਜੀ, ਜਿਹੜਾ ਇਹ ਵਾਲਾ ਫਲਾਰ ਹੈ ਉਹਦੇ ਨਾਲ ਇਹ ਮੈਚ ਕੀਤੀ ਹੋਈ ਬਾਟਮ ਹੈ, ਬਿਲਕੁਲ ਪਰਫੈਕਟ ਮੈਚ ਕਰ ਰਹੀ ਹੈ। ਇਹ ਨਹੀਂ ਹੈਗਾ ਵੀ ਕੋਈ 19-20 ਦਾ ਵੀ ਫਰਕ ਹੈਗਾ। ਕੈਮਰੇ ਦੇ ਵਿੱਚ ਪੈ ਜੇ ਉਹ ਆਪਾਂ ਕਹਿ ਨਹੀਂ ਸਕਦੇ ਹੈਗੇ, ਪਰ ਬਿਲਕੁਲ ਪਰਫੈਕਟ ਮੈਚਿੰਗ ਹੈਗੀ। ਜੇ ਤੁਸੀਂ ਇਹਨਾਂ ਨੂੰ ਹੋਰ ਵੀ ਇਸ ਤੋਂ ਵੀ ਜ਼ਿਆਦਾ ਸੋਹਣੇ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਵਰਕ ਕਰਵਾ ਸਕਦੇ ਹੋ, ਜਿੱਦਾਂ ਕਿ ਬਾਹਾਂ ਦੇ ਉੱਪਰ, ਘੇਰੇ ਦੇ ਉੱਪਰ ਤੇ ਸਲਵਾਰ ਦੇ ਉੱਪਰ। ਜੇ ਫਿਰ ਤੁਸੀਂ ਵਰਕ ਨਹੀਂ ਲਾਈਕ ਕਰਦੇ ਹੈਗੇ ਤਾਂ ਤੁਸੀਂ ਇਦਾਂ ਵੀ ਇਹਨਾਂ ਨੂੰ ਸਟਿਚਿੰਗ ਕਰਵਾ ਸਕਦੇ ਹੋਗੇ। ਪ੍ਰਾਈਸ ਇਹਦਾ ਵੀ ਸੇਮ ਰਹੂਗਾ 2000। ਲਓ ਜੀ, ਪੀਚ ਕਲਰ ਦਾ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਤੇ ਇਦਾਂ ਇਹਦੇ ਨਾਲ ਆਪਾਂ ਰੱਖੀ ਹੈ ਜੀ ਪੀਚ ਬਾਟਮ ਰੱਖੀ ਹੈਗੀ। ਪ੍ਰਾਈਸ ਇਹਦਾ ਵੀ ਤੁਹਾਨੂੰ ਮਿਲੂਗਾ 2000 ਪ੍ਰਾਈਸ ਰਹੂਗਾ ਇਹਦਾ। ਤੇ ਨੈਕਸਟ ਸੂਟ ਆ ਗਿਆ ਜੀ, ਗ੍ਰੀਨ ਸ਼ੇਡ ਦੇ ਵਿੱਚ ਆ ਗਿਆ। ਲਓ ਜੀ, ਪ੍ਰਿੰਟ ਇੱਕ ਤੋਂ ਇੱਕ ਹਟ ਕੇ ਨੇ ਅੱਜ ਵਾਲੀ ਵੀਡੀਓ ਦੇ ਵਿੱਚ। ਇਦਾਂ ਇਹਦੇ ਨਾਲ ਰਹੂਗੀ ਪਲੇਨ ਬਾਟਮ ਰਹੂਗੀ ਇਸ ਤਰ੍ਹਾਂ। ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਊਗਾ ਜੀ ਮੋਡਾਲ ਦੇ ਵਿੱਚ ਹੈਗਾ ਸੂਟ। ਮੋਡਾਲ ਦੇ ਵਿੱਚ ਇਹ ਮੈਚਿੰਗ ਸੂਟ ਹੈਗਾ, ਬਲੂ ਕਲਰ ਦਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਹਦੇ ਨਾਲ ਇਸ ਤਰ੍ਹਾਂ ਬਲੂ ਬਾਟਮ ਰਹੂਗੀ। ਪ੍ਰਾਈਸ ਇਹਦਾ ਵੀ ਰਹੂਗਾ ਜੀ 2000 ਪ੍ਰਾਈਸ ਰਹੂਗਾ। ਇਹਦੇ ਵਿੱਚ ਕਲਰ ਅਵੇਲੇਬਲ ਹੈਗੇ ਨੇਗੇ, ਆਪਾਂ ਤੁਹਾਨੂੰ ਸ਼ੋਅ ਕਰ ਦਿੰਨੇ ਆਂਗੇ ਜੋ ਜੋ ਮੈਚਿੰਗ ਹੈਗੇ ਨੇਗੇ। ਸੈਕਿੰਡ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ, ਬਾਟਮ ਤੁਹਾਨੂੰ ਲੱਗ ਕੇ ਮਿਲੂਗੀ। ਇਹਦੀ ਬਾਟਮ ਹੈਗੀ ਜਿਹੜੀ ਆਪਾਂ ਡਾਈ ਕਰਵਾਵਾਂਗੇ। ਕੱਲੀ ਸ਼ਰਟ ਨਾ ਹਨਾ, ਪਲੀਜ਼ ਸ਼ਰਟ ਨਾ ਕਿਹੋ, ਕਿਉਂਕਿ ਨਾ ਹੀ ਤੁਹਾਡੇ ਕੋਲੇ ਇਦਾਂ ਦੀ ਬਾਟਮ ਮਿਲੇ, ਕਿਉਂਕਿ ਇਹ ਗੋਲਡਨ ਜਿਹਾ ਕਲਰ ਹੈਗਾ। ਤੁਹਾਨੂੰ ਬਿਲਕੁਲ ਪਰਫੈਕਟ ਡਾਈ ਕਰਕੇ ਦਵਾਂਗੇ। ਇਹਦੇ ਨਾਲ ਬਾਟਮ ਹੈਗੀ ਜਿਹੜੀ।
ਲਓ ਜੀ, ਇਹਦੇ ਆਪਣੇ ਕੋਲੇ ਜਿੰਨੇ ਕਲਰ ਸੀਗੇ ਆਪਾਂ ਦਿਖਾ ਚੁੱਕੇ ਆਂਗੇ। ਪ੍ਰਾਈਸ ਇਹਨਾਂ ਦਾ ਮੈਚਿੰਗ ਦਾ 2000 ਹੈਗਾ। ਤੇ ਅਗਲਾ ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਵਿੱਚੋਂ ਸੂਟ ਤੁਸੀਂ ਕੋਈ ਵੀ ਸਿਲੈਕਟ ਕਰਦੇ ਹੋਗੇ, ਬਾਟਮ ਤੁਹਾਨੂੰ ਮਿਲੂਗੀ ਪਰਫੈਕਟ, ਬਿਲਕੁਲ ਮੈਚ ਕਰਕੇ ਦੇਵਾਂਗੇ, ਡਾਈ ਕਰਵਾ ਕੇ ਦੇਵਾਂਗੇ, ਮੋਡਾਲ ਦੀਆਂ ਸਲਵਾਰਾਂ ਦੇਵਾਂਗੇ ਨਾਲ ਲਗਾ ਕੇ। ਲਓ ਜੀ। ਬਾਕੀ ਜੇ ਤੁਸੀਂ ਸ਼ਰੱਗ ਵਗੈਰਾ ਨਾਲ ਇਹ ਸੂਟ ਰੈਡੀ ਕਰਵਾਉਣੇ ਹੋਗੇ ਹਨਾ, ਤੇ ਇੱਕ ਪੀਸ ਆਪਾਂ ਪਹਿਲਾਂ ਆਪਾਂ YouTube ਦੇ ਉੱਪਰ ਵੀਡੀਓ ਪਾਈ ਸੀ, ਸ਼ਰੱਗ ਸੂਟ ਰੈਡੀ ਕੀਤੇ ਸੀਗੇ, ਬਹੁਤ ਜ਼ਿਆਦਾ ਸੋਹਣੇ ਰੈਡੀ ਹੋਏ ਸੀਗੇ। ਤੇ ਜੇ ਤੁਸੀਂ ਸ਼ਰੱਗ ਵਗੈਰਾ ਨਾਲ ਬਣਾਉਣੇ ਹੋਗੇ, ਕਰੇਪ ਦਾ ਪਲੇਨ ਫੈਬਰਿਕ ਲੱਗ ਜੂਗਾ ਇਨਰ ਦਾ, ਤਾਂ ਉਹ ਵੀ ਕਾਫੀ ਜ਼ਿਆਦਾ ਸੋਹਣੇ ਸੂਟ ਰੈਡੀ ਹੋਣਗੇ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਆਲ ਓਵਰ ਸੂਟ ਹੈਗਾ, 2500 ਪ੍ਰਾਈਸ ਰਹੂਗਾ ਇਹਦਾ ਆਲ ਓਵਰ ਦਾ। ਸਿਲਕ ਦੇ ਵਿੱਚ ਪ੍ਰਿੰਟ, ਸਿਲਕ ਦੇ ਵਿੱਚ ਇਹ ਫੈਬਰਿਕ ਹੈਗਾ, ਗੁੱਚੀ ਸਿਲਕ ਹੈਗੀ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਵੀ। ਲਓ ਜੀ, ਲਾਈਨਿੰਗ ਤੁਸੀਂ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋ, ਨਹੀਂ ਲਗਵਾਉਣੀ ਤੁਹਾਡੀ ਆਪਣੀ ਚੋਇਸ ਹੈਗੀ। ਤੇ ਲਾਸਟ ਸੂਟ ਆ ਗਿਆ ਜੀ। ਲਓ ਜੀ, ਮੋਡਾਲ ਦੇ ਵਿੱਚ ਹੈ ਇਹ ਵੀ, ਤੇ ਇਸ ਤਰ੍ਹਾਂ ਨਾਲ ਰਹੂਗੀ ਬਾਟਮ ਰਹੂਗੀ। ਮੋਡਾਲ ਟਿਸ਼ੂ ਦੇ ਵਿੱਚ ਇਹ ਫੈਬਰਿਕ ਹੈਗਾ ਤੇ ਨਾਲ ਇਸ ਤਰ੍ਹਾਂ ਬਾਟਮ ਰਹੂਗੀ ਪਲੇਨ। ਇਹਦਾ ਪ੍ਰਾਈਸ ਰਹੂਗਾ 2000। ਵਿਦਆਊਟ ਦੁਪੱਟਾ ਸੂਟ ਨੇਗੇ ਸਾਰੇ। ਦੁਪੱਟਾ ਤੁਸੀਂ ਕੋਈ ਵੀ ਲਗਾ ਸਕਦੇ ਹੋ, ਤੁਸੀਂ ਦੱਸ ਸਕਦੇ ਹੋ ਵੀ ਸਾਨੂੰ ਇਸ ਤਰ੍ਹਾਂ ਦਾ ਦੁਪੱਟਾ ਚਾਹੀਦਾ ਹੈਗਾ, ਉਦਾਂ ਦਾ ਸਾਡਾ ਰੈਡੀ ਕਰਕੇ ਦੇ ਦਿਓ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਵਲੌਗ ਹੈਗਾ ਤੁਹਾਨੂੰ ਅੱਜ ਜਾਂ ਸ਼ਾਮ ਨੂੰ ਜਾਂ ਕੱਲ੍ਹ ਨੂੰ ਹੋਣਾ, ਤੁਹਾਨੂੰ ਵਲੌਗ ਮਿਲ ਜੂਗਾ। ਤੇ ਜ਼ਰੂਰ ਮੇਰੇ ਚੈਨਲ ਦੀ ਸਪੋਰਟ ਕਰਿਓ ਵੱਧ ਤੋਂ ਵੱਧ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਾਰੇ ਪ੍ਰਾਈਸ ਨੇਗੇ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।